ਉਹ ਵੀ ਕੱਲ ਏਅਰਪੋਰਟ ਤੇ ਹੋਇਆ, ਉਹਨੇ ਠੀਕ ਕੀਤਾ। ਜਿਗਰ ਤੇ ਉਹਨੇ ਕਰਨਾ ਸੀ। ਮਾਂ ਆਪਣੀ ਮਾੜੀ ਹੋਵੇ, ਚੰਗੀ ਹੋਵੇ, ਕੋਈ ਬੱਚਾ ਜਾਂਦਾ? ਜਦੋਂ ਮਾਂ ਨੂੰ ਕਹਿਤਾ 100 ਰੁਪਏ ਦੇ ਲੈ ਕੇ ਤੇ ਉਹ ਧਰਨੇ ਤੇ ਜਾਂਦੀਆਂ ਦਿਹਾੜੀ ਦੀ ਦਵਾਨੀ ਦੀ, ਮੈਂ ਦਵਾਨੀ ਦੀ ਹੋ ਗਈ ਹਾਂ। ਹੈਂ? ਜਦੋਂ ਉਹ ਪਾਣੀਆਂ ਦੇ ਵਿੱਚ ਛੰਨਾ ਗੋਹੇ ਵਾਲਿਆਂ ਵਿੱਚ ਮੈਂ ਜਨਮ ਦਿੱਤਾ, ਸਭ ਕੁਝ ਕੀਤਾ। ਆ ਜਿਹੜਾ ਪ੍ਰਧਾਨ ਮੈਂ, ਇਹ ਵੀ ਇੱਕ ਪਾਸੇ ਦੂਜਾ ਪਹੂ ਤੇ ਇੱਕ ਪਾਸੇ ਦੂਜਾ ਹੀ ਗੰਦ, ਤੇ ਇੱਥੇ ਦੂਜਾ ਪਾਣੀ ਘਿਰ ਘਿਰ ਮੇਰੇ ਫਿਰਦਾ ਸੀ। ਤੇ ਕਾਹ ਕਾਨੇ ਦੇ ਵਿੱਚ ਮੇਰੀ ਬੇਟੀ ਪੜਨ ਸਕੂਲੇ ਜਾਂਦੀ ਰਹੀ, ਉਦੋਂ ਕੋਈ ਮੈਨੂੰ ਸ਼ਿਕਾਇਤ ਨਾ ਆਈ, ਨਾ ਮੈਨੂੰ ਕੋਈ ਲਾਮਾ ਆਇਆ। ਅੱਜ ਜੇ ਉਹਨੂੰ ਕਿਹਾ ਕੁਛ ਤੇ ਫੇਰ ਆ, ਜੇ ਜਿੰਨਾ ਚਿਰ ਮੈਂ ਅੱਖੀ ਨਹੀਂ ਵੇਂਦੀ, ਉਨਾ ਚਿਰ ਮੈਂ ਕੋਈ ਸੱਚ ਨਹੀਂ ਮੰਨਦੀ। ਮੈਨੂੰ ਵਿਖਾਇਆ ਜਾਵੇ ਥੱਪੜ ਕਿ ਮਾਰਿਆ ਵਾ ਤੇ ਕਿੱਦਾਂ ਮਰਜ਼ੀ ਦੱਸੋ, ਮੈਂ ਉਹ ਗਲਤੀ ਉਹ ਮੈਂ, ਪਰ ਜੇ ਨਹੀਂ ਮੇਰੀ ਧੀ ਨੇ ਕੀਤੀ ਤੇ ਮੈਂ ਆਨੀ ਨਹੀਂ ਕੀਤੀ। ਕੁਛ ਕਿਹਾ ਹੋਊਗਾ ਉਹਦੀ, ਇਹੋ ਜਿਹੀ ਗੱਲ ਨਹੀਂ ਕਿ ਉਹ ਕਾਹ ਆਉਣ ਵਾਲੀ ਨਹੀਂ ਕਿ ਜਾਂ ਉਹਨੇ ਨਹੀਂ ਕਿਹਾ, ਉਹਨੇ ਕੁਛ ਪਹਿਲੋਂ ਕਿਹਾ ਹੋਊਗਾ। ਕਹਿ ਦਿੱਤਾ ਏ ਆ ਵਾ, ਕਦੀ ਕਹਿਤਾ ਏ 100 ਰੁਪਏ ਤੇ ਜਾਂਦੀਆਂ ਏ, ਕਦੀ ਆਂਦੀਆਂ ਦੁੱਕੀ ਦੀਆਂ ਵਾ। ਅਸੀਂ ਦੁੱਕੀ ਦੀਆਂ ਹੋ ਗਈਆਂ ਹੈਂ? ਅਸੀਂ ਦੁੱਕੀ ਹੱਕ ਲੈਣ ਜਾਂਦੀਆਂ ਸੀ, ਅਸੀਂ ਆਪਣੀਆਂ ਜਾਇਦਾਦਾਂ ਪਿੱਛੇ ਜਾਂਦੇ ਹਾਂ, ਬੱਚਿਆਂ ਵਾਸਤੇ ਜਾਂਦੇ ਸੀ, ਹੈਂ, ਖਾਣ ਪੀਣ ਵਾਸਤੇ, ਅਸੀਂ ਬੱਚਿਆਂ ਦੇ ਭਵਿੱਖ ਵਾਸਤੇ ਜਾਂਦੇ ਸੀ। ਸਾਡਾ ਜੀ ਕਰਦਾ ਰੋਡਾਂ ਦੇ ਉੱਤੇ ਬਹਿਣ ਨੂੰ, ਭੁੱਖਿਆਂ ਤਿਹਾਇਆਂ ਦਾ ਬਹਿਣ ਨੂੰ ਜੀ ਕਰਦਾ ਹੈ? ਪਾਣੀ ਦੀ ਘੁੱਟ ਨੂੰ ਵੀ ਅਸੀਂ ਤਰਸਦੇ ਉੱਥੇ ਹੈ, ਤੇ ਧੁੱਪੇ ਸੜਦੀਆਂ ਸਾਂ ਅਸੀਂ। ਕਿੱਥੇ ਅਸੀਂ ਸਾਰਾ ਦਿਨ ਉੱਥੇ ਰੋਡਾਂ ਦੇ ਉੱਤੇ ਤੇ ਪੈਰਾਂ ਦੇ ਨੰਗੀ ਪੈਰੀਂ ਅਸੀਂ ਤੁਰੀਆਂ ਫਿਰਦੀਆਂ ਰਹੀਆਂ। ਤੇ ਫਿਰ ਮੇਰੀ ਬੇਟੀ ਦਾ ਕੋਈ ਮੈਂ ਨਹੀਂ ਸੱਚ ਮੰਨਦੀ ਕਿ ਮੇਰੀ ਬੇਟੀ ਦੀ ਵੀਡੀਓ ਦਿਖਾ ਦਿਓ ਕਿ ਆਹ ਬੇਟੀ ਨੇ ਥੱਪੜ ਮਾਰਿਆ ਤੇ ਉਹ ਦੂਜਾ ਮੈਂ ਫਿਰ ਮੈਂ ਸੱਚ ਮੰਨੂ।